ਤਿਆਰੀਆਂ ਫੁੱਲ ਨੇ। ਕੱਲ ਇਹਨਾਂ ਗੋਲੀਆਂ ਮਾਰਦੇ ਮੁੰਡੇ ਦੇ, ਹੁਣ ਪੱਤੀਆਂ ਪੁੱਤੀਆਂ ਲਵਾ ਕੇ ਲਿਆਏ, ਉਧਰ ਪੰਖਾ ਖੜੇ ਨੇ, ਠੀਕ ਆ ਨਾ। ਜੀਸੀਬੀ ਆਣ ਲੱਗਿਆ, ਜੀਸੀਬੀ ਤਿਆਰ ਕਰਾਈ ਆ, ਹੋਰ ਟਰੈਕਟਰ ਅੱਗੇ ਤਿਆਰ ਕਰਾਏ ਹੋਏ ਨੇ, ਪਾਣੀ ਦੀਆਂ ਟੈਂਕੀਆਂ ਲਾਤੀਆਂ ਅੱਗੇ, ਹੈ ਨਾ। ਇਹਨਾਂ ਦੇ ਅੱਜ ਉਹ ਵੀ ਘੇਰਾਂਗੇ ਜਿਹੜੇ ਆ ਡਰੋਨ ਜੇ ਚਲਾਉਂਦੇ ਨੇ। ਜਜ਼ਬੇ ਬਰਕਰਾਰ ਨੇ। ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਪੁੱਤਰ ਆ, ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਥਾਪੜਾ ਲੈ ਕੇ ਚੱਲਦੇ ਆ, ਅਰਦਾਸ ਕਰਕੇ ਚੱਲਦੇ ਆ, ਮੱਥਾ ਟੇਕ ਕੇ ਚੱਲਦੇ ਆ। ਤਿਆਰੀ ਫੁੱਲ ਆ। ਵਾਹਿਗੁਰੂ ਮਿਹਰ ਕਰੇ, ਅੱਜ ਸ਼ਾਮ ਨੂੰ ਹਰਿਆਣੇ ਦੇ ਅੰਦਰ ਜਾ ਕੇ ਲੰਗਰ ਛਕਾਂਗੇ, ਸਾਰਾ ਮੋਰਚਾ ਪੱਟ। ਅਸੀਂ ਕਹਿੰਦੇ ਆ ਮੋਦੀ ਨੂੰ, ਅਮਿਤ ਸ਼ਾਹ ਨੂੰ, ਬਈ ਸਾਡੇ ਜਿਹੜੀਆਂ ਮੰਗਾਂ ਨੇ ਉਹ ਸਾਨੂੰ ਦੇ ਦੇ ਪਿਆਰ ਨਾਲ, ਅਸੀਂ ਤਕਰਾਰ ਨਹੀਂ ਚਾਹੁੰਦੇ ਤੁਹਾਡੇ ਨਾਲ, ਪਰ ਤੁਸੀਂ ਇਹ ਮਾਹੌਲ ਬਣਾਇਆ ਹੋਇਆ ਤੇ ਜਿਵੇਂ ਕੋਈ ਦੇਸ਼ਾਂ ਦੇ border ਹੁੰਦੇ ਨੇ, ਪਰ ਤੁਹਾਨੂੰ ਪਤਾ ਨਹੀਂ ਵੀ ਹਾਂ ਸਾਡੇ ਇਤਿਹਾਸ ਕੀ ਨੇ, ਅਸੀਂ ਬੱਚੇ ਕਿਹਨੇ ਦੇ ਆ ਨਾ। ਅਸੀਂ ਬਾਬਾ ਬੰਦਾ ਸਿੰਘ ਬਹਾਦਰ ਉਹਨਾਂ ਦੇ ਬੱਚੇ ਆ, ਅਸੀਂ ਹਰੀ ਸਿੰਘ ਨਲੂਏ ਦੇ ਬੱਚੇ ਆ ਨਾ। ਅਸੀਂ ਦਬਣ ਵਾਲੇ ਨਹੀਂ ਹੈਗੇ, ਤੇਰੇ ਵਰਗੇ ਬੜੇ ਅਬਦਾਲੀ ਔਰੰਗਜ਼ੇਬ ਵਰਗੇ ਆਏ ਸੀਗੇ।
ਤਾਂ ਵੱਡੀ ਗਿਣਤੀ ਦੇ ਵਿੱਚ shambhu border ਤੇ ਅੱਜ ਇਕੱਠ ਹੋਇਆ ਤੇ ਦੂਜੇ ਪਾਸੇ ਜਿਸ ਹਿਸਾਬ ਦੇ ਨਾਲ ਹੰਝੂ ਗੈਸ ਦੇ ਗੋਲੇ ਸੁੱਟੇ ਜਾ ਰਿਹਾ, ਤਾਂ ਦੇਖ ਸਕਦੇ ਹੋ ਸੀ ਕਿਸਾਨਾਂ ਦੇ ਵੱਲੋਂ ਜਿਹੜਾ ਪੁਰਜੋਰ ਤਿਆਰੀਆਂ ਕਰ ਦਿੱਤੀਆਂ ਗਈਆਂ ਨੇ ਤੇ ਨਾਲ Navdeep ਵਾਟਰ ਕੈਨਨ ਵਾਲਾ ਸਾਡੇ ਮੌਜੂਦ ਨਾਲ ਗੱਲਬਾਤ ਕਰਦੇ ਹਾਂ। ਬਾਈ, ਜਿਵੇਂ ਕੱਲ ਅਗਰੈਸ਼ਨ ਜਿਹੜਾ ਉਸ ਹਿਸਾਬ ਤੋਂ ਦੇਖਣ ਨੂੰ ਮਿਲਿਆ, ਜਿਵੇਂ ਹੰਝੂ ਗੈਸ ਦੇ ਗੋਲੇ ਸੁੱਟੇ ਗਏ, 100-200 ਮੁੰਡਿਆਂ ਦੇ ਪੱਟ ਪਾੜ ਕੇ, ਕਿਸ ਦਾ ਮੂੰਹ ਪਾੜ ਗਿਆ, ਤੇ ਅੱਜ ਵੀ ਉਹੀ ਚੀਜ਼ ਜਾਰੀ ਹੈ।
ਜਜ਼ਬੇ ਬਰਕਰਾਰ ਨੇ। ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਪੁੱਤਰ ਆ, ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਥਾਪੜਾ ਲੈ ਕੇ ਚੱਲਦੇ ਆ, ਅਰਦਾਸ ਕਰਕੇ ਚੱਲਦੇ ਆ, ਮੱਥਾ ਟੇਕ ਕੇ ਚੱਲਦੇ ਆ। ਤਿਆਰੀ ਫੁੱਲ ਆ। ਵਾਹਿਗੁਰੂ ਮਿਹਰ ਕਰੇ, ਅੱਜ ਸ਼ਾਮ ਨੂੰ ਹਰਿਆਣੇ ਦੇ ਅੰਦਰ ਜਾ ਕੇ ਲੰਗਰ ਛਕਾਂਗੇ, ਸਾਰਾ ਮੋਰਚਾ ਪੱਟ ਕੇ।
ਪਰ ਕਿਤੇ ਨਾ ਕਿਤੇ ਸਰਕਾਰ ਨੇ ਕੱਲ ਇਹੀ ਪਹਿਲੀ ਚਾਲ ਚੱਲ ਲਈ ਕਿ ਹਾਂ ਪਤਾ ਲੱਗ ਗਿਆ ਜੇ 1 ਇੰਚ ਵੀ ਅੱਗੇ ਟੱਪ ਗਏ ਤਾਂ ਇਹ ਨਹੀਂ ਰੁਕਣੇ। ਤਾਂ ਪਹਿਲੀ ਜਿਹੜਾ ਉਹਨਾਂ ਦੇ ਵੱਲੋਂ ਪੂਰਾ ਪ੍ਰਬੰਧ ਕੀਤਾ ਗਿਆ, ਪਹਿਲੀ ਡਰੋਨ ਦੇ ਨਾਲ ਸੁੱਟਣ ਲੱਗ ਗਏ ਸੀ ਹੰਝੂ ਗੈਸ ਦੇ ਗੋਲੇ, ਪਰ ਅੱਜ ਤੁਸੀਂ ਇਹ ਤਿਆਰੀਆਂ ਕਰ ਰਹੇ ਹੋ ਪੂਰੀਆਂ?
ਤਿਆਰੀਆਂ ਫੁੱਲ ਨੇ। ਕੱਲ ਇਹਨਾਂ ਗੋਲੀਆਂ ਮਾਰਦੇ ਮੁੰਡੇ ਦੇ, ਹੁਣ ਪੱਤੀਆਂ ਪੁੱਤੀਆਂ ਲਵਾ ਕੇ ਲਿਆਏ, ਉਧਰ ਪੰਖਾ ਖੜੇ ਨੇ, ਠੀਕ ਆ ਨਾ। ਜੀਸੀਬੀ ਆਣ ਲੱਗਿਆ, ਜੀਸੀਬੀ ਤਿਆਰ ਕਰਾਈ ਆ, ਹੋਰ ਟਰੈਕਟਰ ਅੱਗੇ ਤਿਆਰ ਕਰਾਏ ਹੋਏ ਨੇ, ਪਾਣੀ ਦੀਆਂ ਟੈਂਕੀਆਂ ਲਾਤੀਆਂ ਅੱਗੇ, ਹੈ ਨਾ। ਇਹਨਾਂ ਦੇ ਅੱਜ ਉਹ ਵੀ ਘੇਰਾਂਗੇ ਜਿਹੜੇ ਆ ਡਰੋਨ ਜੇ ਚਲਾਉਂਦੇ ਨੇ, ਠੀਕ ਹੈ। ਤਿਆਰੀ ਫੁੱਲ ਆ। ਕੱਲ ਅਸੀਂ ਆਪਣਾ ਦੇਖ ਲਿਆ ਸੀਗਾ, ਤਾਂ ਸਾਨੂੰ ਦੁਸ਼ਮਣ ਹੀ ਕਹਿਣਾ ਪੈਂਦਾ ਇਹਨਾਂ ਨੂੰ, ਹੈ ਨਾ, ਕਿਉਂਕਿ ਜਿਸ ਹਿਸਾਬ ਦਾ ਸਾਡੇ ਨਾਲ ਬਿਹੇਵੀਅਰ ਹੋ ਰਿਹਾ ਹੈ ਨਾ, ਵੀ ਸਾਡੇ ਦੁਸ਼ਮਣ ਨੇ ਇਸ ਟਾਈਮ ਦਾ। ਦੁਸ਼ਮਣ ਦੀ ਤਾਕਤ ਅਸੀਂ ਕੱਲ ਦੇਖ ਲਈ ਸੀ ਕਿੰਨੀ ਕੁ ਹੈਗੀ ਆ। ਤੇ ਵਾਹਿਗੁਰੂ ਅੱਜ ਮਿਹਰ ਕਰਨਗੇ, ਸਾਡਾ ਇਹ ਮੋਰਚਾ ਅੱਜ ਫਤਿਹ ਹੋਊਗਾ ਤੇ ਆਪਾਂ delhi ਵੱਲ ਕੂਚ ਕਰਾਂਗੇ ਆਪਣੇ ਐਮਐਸਪੀ ਲਈ, ਠੀਕ ਹੈ ਨਾ, ਆਪਣੇ ਕਰਜ਼ੇ।
ਅੱਜ ਪੱਟ ਦੋਗੇ ਬੈਰੀਕੇਡ ਬਾਈ ਫਿਰ?
ਹਾਂਜੀ, ਪੂਰਾ ਅੱਜ ਪਲੈਨਿੰਗ ਆ ਸਾਡੇ ਕੋਲ, ਹੈ ਨਾ। ਇਹ ਵੀ ਕੋਈ ਚੱਕਰ ਨਹੀਂ ਹੈਗਾ, ਅੱਜ ਨਹੀਂ, ਸਾਨੂੰ 6 ਮਹੀਨੇ ਲੱਗ ਜਾਣ delhi ਪਹੁੰਚਣ, ਅਸੀਂ delhi ਜਾ ਕੇ ਰਹਾਂਗੇ। ਅਸੀਂ ਕਹਿੰਦੇ ਆ ਮੋਦੀ ਨੂੰ, ਅਮਿਤ ਸ਼ਾਹ ਨੂੰ, ਬਈ ਸਾਡੇ ਜਿਹੜੀਆਂ ਮੰਗਾਂ ਨੇ ਉਹ ਸਾਨੂੰ ਦੇ ਦੇ ਪਿਆਰ ਨਾਲ, ਅਸੀਂ ਤਕਰਾਰ ਨਹੀਂ ਚਾਹੁੰਦੇ ਤੁਹਾਡੇ ਨਾਲ, ਪਰ ਤੁਸੀਂ ਇਹ ਮਾਹੌਲ ਬਣਾਇਆ ਹੋਇਆ ਤੇ ਜਿਵੇਂ ਕੋਈ ਦੇਸ਼ਾਂ ਦੇ border ਹੁੰਦੇ ਨੇ, ਪਰ ਤੁਹਾਨੂੰ ਪਤਾ ਨਹੀਂ ਵੀ ਹਾਂ ਸਾਡੇ ਇਤਿਹਾਸ ਕੀ ਨੇ, ਅਸੀਂ ਬੱਚੇ ਕਿਹਨੇ ਦੇ ਆ ਨਾ। ਅਸੀਂ ਬਾਬਾ ਬੰਦਾ ਸਿੰਘ ਬਹਾਦਰ ਉਹਨਾਂ ਦੇ ਬੱਚੇ ਆ, ਅਸੀਂ ਹਰੀ ਸਿੰਘ ਨਲੂਏ ਦੇ ਬੱਚੇ ਆ ਨਾ। ਅਸੀਂ ਦਬਣ ਵਾਲੇ ਨਹੀਂ ਹੈਗੇ, ਤੇਰੇ ਵਰਗੇ ਬੜੇ ਅਬਦਾਲੀ ਔਰੰਗਜ਼ੇਬ ਵਰਗੇ ਆਏ ਸੀਗੇ, ਅਸੀਂ ਨਹੀਂ ਹਟਦੇ ਪਿੱਛੇ, ਅਸੀਂ ਤਾਂ ਆਪਣੀ ਅੱਗੇ ਮੰਗਾਂ ਪਿੱਛੇ ਨਿਕਲੇ, ਆਪਣੀ ਪੀੜ੍ਹੀ ਨੂੰ ਬਚਾਉਣ ਨਿਕਲੇ ਆ ਤੇ ਆਪਣੀ ਨਸਲ ਨੂੰ ਬਚਾਉਣ ਨਿਕਲੇ। ਤਿਆਰੀ ਫੁੱਲ ਆ ਬਾਬਾ ਜੀ, ਵਾਹਿਗੁਰੂ ਮਿਹਰ ਕਰੇ, ਆ ਸ਼ੰਭੂ border ਤਾਂ ਅੱਜ ਪੱਟ ਦਾਂਗੇ।
ਕਹਿੰਦੇ ਨੌਜਵਾਨ ਕੱਲ ਦੇਖ ਰਹੇ ਸੀ ਕਿ Navdeep ਕਿੱਥੇ, Navdeep ਕਿੱਥੇ, ਕਹਿੰਦੇ ਇੱਕ ਬੋਲ ਦੀ ਉਡੀਕ ਸੀ, ਨਹੀਂ ਪੱਟ ਦਿੰਦੇ ਸਾਰਾ।
ਹਾਂ ਨਾ ਬਾਬਾ ਜੀ, ਸਾਰੇ ਕੱਲ ਵੀ ਆਪਾਂ ਇੱਥੇ ਸੀਗੇ ਹਨਾ, ਕੱਲ ਦੇਖਿਆ ਇਹਨਾਂ ਦਾ ਜ਼ੋਰ ਅਸੀਂ ਸਾਰਾ ਕਿੰਨਾ ਕੁ ਸੀਗਾ ਹਨਾ, ਤੇ ਲੱਗੇ ਹੋਏ ਜੀ 12 ਘੰਟੇ ਲੜਾਈ ਲੜੀ ਆ ਤੇ ਅੱਜ ਸਾਡੀ ਲੜਾਈ ਦਾ ਦੂਜਾ ਦਿਨ ਆ।
ਰਾਜਪੁਰੇ ਵਾਲਾ ਹਸਪਤਾਲ ਭਰਿਆ ਪਿਆ ਹੈਗਾ ਦੇਖੋ।
ਹਾਂਜੀ ਹਾਂਜੀ, ਕੋਈ ਨਹੀਂ ਬਾਬਾ ਜੀ, ਫਿਰ ਜਜ਼ਬੇ ਦੇਖੋ ਹੈ ਨਾ ਮੁੰਡਿਆਂ ਦੇ, ਕੋਈ ਡਰ ਕੇ ਘਰੇ ਥੋੜੀ ਰਹਿ ਰਿਹਾ ਵੀ ਹਾਂ ਕਿਤੇ ਸੱਟ ਲੱਗੀ ਘਰੇ। ਇਹ ਤਾਂ ਜਜ਼ਬੇ ਨੇ ਸਾਡੇ, ਇਤਿਹਾਸ ਬੋਲਦਾ ਸਾਡਾ ਹੈ ਨਾ, ਸਾਡੇ ਬਾਬੇ ਬੋਲਦੇ ਨੇ, ਸਾਡੇ ਵਿੱਚ ਇਤਿਹਾਸ ਬੋਲਦਾ। ਜਦੋਂ ਵੀ ਸਾਡੇ ਤੇ ਕਿਸੇ ਨੇ ਜ਼ਬਰ ਜ਼ੁਲਮ ਕਰਿਆ, ਅਸੀਂ ਹਮੇਸ਼ਾ ਟਾਕਰਾ ਕਰਿਆ। ਸਾਡੇ ਗੁਰੂਆਂ ਨੇ ਸਿਖਾਇਆ ਹੋਇਆ ਸਾਨੂੰ, ਨਾ ਜ਼ੁਲਮ ਸਹਿਣਾ ਨਾ ਜ਼ੁਲਮ ਕਰਨਾ। ਜ਼ੁਲਮ ਨਹੀਂ ਸਹਿੰਦੇ ਬਾਬਾ ਜੀ, ਪੂਰੇ ਤਕੜੇ ਹੋ ਕੇ ਚੱਲਾਂਗੇ ਤੇ ਇਸ ਜੰਗ ਨੂੰ ਫਤਿਹ ਕਰਾਂਗੇ, ਇਸ ਮੋਰਚੇ ਨੂੰ ਫਤਿਹ ਕਰਾਂਗੇ।
ਧੰਨਵਾਦ ਬਾਈ। ਤਾਂ ਇਹ ਸੀ ਸਾਡੇ ਨਾਲ Navdeep ਵਾਟਰ ਕੈਨਨ ਵਾਲਾ, ਜਿਸ ਨੇ ਪਹਿਲੇ ਕਿਸਾਨੀ ਸੰਘਰਸ਼ ਦੇ ਵਿੱਚ ਇੱਕ ਆਪਣਾ ਅਣਖਣਵੀਂ ਛਾਪ ਜਿਹੜੀ ਆ ਉਸਨੇ ਛੱਡੀ ਤੇ ਅੱਜ ਵੀ Navdeep ਦਾ ਕਹਿਣਾ ਹੈ ਕਿ ਗੁਰੂ ਸਾਹਿਬ ਦਾ ਓਟ ਆਸਰਾ ਲੈ ਕੇ ਅਸੀਂ ਚਾਲੇ ਪਾ ਦਾਂਗੇ ਤੇ ਅਸੀਂ ਫਿਰ ਨਹੀਂ ਰੁਕਣਾ। ਕੈਮਰਾ ਪਰਸਨ ਜਸ਼ਨ ਦੇ ਨਾਮ ਮਨਦੀਪ ਜੋਤ, ਸ਼ੰਭੂ border.